ਸੂਬੇ ਦੀ ਕਾਨੂੰਨ ਵਿਵਸਥਾ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਹੁਣ ਇੱਕ MLA ਦੀ ਗੱਡੀ ਦੇ ਉੱਪਰ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਹਮਲਾ ਕਾਂਗਰਸੀ MLA ਦੇ ਉੱਪਰ ਹੋਇਆ, ਉਸ ਦੀ ਗੱਡੀ ਦੇ ਸ਼ੀਸ਼ੇ ਤੋੜੇ ਗਏ ਨੇ। ਸੋ ਊਨੇ ਦੇ ਨਾਲ ਸੰਬੰਧਿਤ, ਹਿਮਾਚਲ ਦੇ ਊਨੇ ਦੇ ਨਾਲ ਸੰਬੰਧਿਤ ਕਾਂਗਰਸੀ MLA ਦੇ ਨਾਲ ਇਹ ਜਿਹੜੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਦੇ ਕੁਟਲੈਹੜ ਦੇ ਕਾਂਗਰਸੀ ਵਿਧਾਇਕ ਵਿਵੇਕ ਸ਼ਰਮਾ ਦੀ ਗੱਡੀ ਦੇ ਉੱਪਰ ਕੁਝ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ। ਹਮਲਾ ਜਿਹੜਾ ਹੈ ਇਹ ਰੋਡ ਦੇ ਨਾਲ ਕੀਤਾ ਗਿਆ ਅਤੇ ਗੱਡੀ ਦੇ ਸ਼ੀਸ਼ੇ ਤੋੜੇ ਗਏ ਨੇ। ਵਿਵੇਕ ਸ਼ਰਮਾ ਦੇ ਸੰਬੰਧ ਵਿੱਚ ਇਹ ਜਿਹੜਾ ਹਮਲਾ ਹੋਇਆ ਸੀ, ਇਹ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਹੋਇਆ ਹੈ। ਵਿਧਾਇਕ ਨੇ ਹੁਸ਼ਿਆਰਪੁਰ ਥਾਣਾ ਦੇ ਵਿੱਚ ਇਸ ਦੀ ਸ਼ਿਕਾਇਤ ਹੈ ਜਿਹੜੀ ਉਹ ਦਰਜ ਕਰਾ ਦਿੱਤੀ ਗਈ ਹੈ। ਦੱਸ ਦਈਏ ਕਿ ਜਿਹੜੇ ਇਹ ਅ, ਹਿਮਾਚਲ ਦੇ ਊਨਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਕੁਟਲੋਹੜ ਦੇ ਜਿਹੜੇ ਕਾਂਗਰਸੀ MLA ਨੇ, ਉਹਨਾਂ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਹੈ। ਵਿਵੇਕ ਸ਼ਰਮਾ ਉਰਫ ਵਿੱਕੂ, ਜਿਹੜੇ ਕਿ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਪੰਜਾਬ ਦੇ ਵਿੱਚ ਆਏ ਹੋਏ ਸੀ ਤੇ ਜਦੋਂ ਉਹ ਵਾਪਸ ਪੰਜਾਬ ਤੋਂ ਹਿਮਾਚਲ ਨੂੰ ਜਾ ਰਹੇ ਸੀ ਤਾਂ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਦੋ ਹਮਲਾਵਰਾਂ ਦੇ ਵੱਲੋਂ, ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਸੀ, ਉਹਨਾਂ ਨੇ ਪਹਿਲਾਂ ਤਾਂ ਗੱਡੀ ਦਾ ਪਿੱਛਾ ਕੀਤਾ, MLA ਦੀ ਗੱਡੀ ਦਾ ਪਿੱਛਾ ਕੀਤਾ ਤੇ ਬਾਅਦ ਦੇ ਵਿੱਚ ਰੋਡ ਦੇ ਨਾਲ MLA ਦੀ ਗੱਡੀ ਦੇ ਪਿਛਲੇ ਅ, ਸ਼ੀਸ਼ੇ ਦੇ ਉੱਪਰ ਹਮਲਾ ਕਰਕੇ ਉਸ ਨੂੰ ਚਕਨਾਚੂਰ ਕਰ ਦਿੱਤਾ। ਸੂਚਨਾ ਅਨੁਸਾਰ ਜਿਹੜੇ ਇਹ ਕੁਟਲੈਹੜ ਵਿਧਾਨ ਸਭਾ ਸੀਟ ਤੋਂ ਹਾਲ ਹੀ ਦੇ ਵਿੱਚ ਜਿਮਨੀ ਚੋਣ ਜਿੱਤ ਕੇ ਇਹ MLA ਬਣੇ ਨੇ। ਵਿਵੇਕ ਸ਼ਰਮਾ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਪੰਜਾਬ ਦੇ ਵਿੱਚ ਆਏ ਹੋਏ ਸੀ। ਬੁੱਧਵਾਰ ਸ਼ਾਮ ਨੂੰ ਜਦੋਂ ਉਹ ਜਲੰਧਰ ਤੋਂ ਆਪਣੇ ਘਰ ਵਾਪਸ ਜਾ ਰਹੇ ਸੀ ਤਾਂ ਹੁਸ਼ਿਆਰਪੁਰ ਦੇ ਨੇੜੇ ਉਹਨਾਂ ਦੇ ਨਾਲ ਜਿਹੜੀ ਇਹ ਅ, ਦੁਰਘਟਨਾ ਵਾਪਰੀ ਹੈ। ਇਸ ਦੌਰਾਨ ਬਾਈਕ ਸਵਾਰ ਦੋ ਲੋਕਾਂ ਨੇ ਪਹਿਲਾਂ ਉਹਨਾਂ ਦੀ ਗੱਡੀ ਦਾ ਪਿੱਛਾ ਕੀਤਾ ਅਤੇ ਬਾਅਦ ਦੇ ਵਿੱਚ ਗੱਡੀ ਦੇ ਨੇੜੇ ਜਾ ਕੇ ਪਿਛਲੇ ਸ਼ੀਸ਼ੇ ਦੇ ਉੱਪਰ ਰੋਡ ਦੇ ਨਾਲ ਹਮਲਾ ਕਰ ਦਿੱਤਾ। ਭਾਵੇਂ ਕਿ ਇਸ ਮਾਮਲੇ ਦੇ ਵਿੱਚ, ਇਸ ਘ- ਅ, ਹਮਲੇ ਦੇ ਵਿੱਚ ਅ, ਜਿਹੜੇ MLA ਨੇ ਉਹ ਬਿਲਕੁਲ ਸੁਰੱਖਿਅਤ ਨੇ। ਸੋ MLA ਸਾਹਿਬ ਵਿਵੇਕ ਸ਼ਰਮਾ ਨੇ ਦੱਸਿਆ ਕਿ ਉਹ ਇਸ ਹਮਲੇ 'ਚ ਆਪ ਤਾਂ ਬਾਲ-ਬਾਲ ਬਚ ਗਏ ਨੇ, ਲੇਕਿਨ ਉਹਨਾਂ ਦੀ ਗੱਡੀ ਦਾ ਜਿਹੜਾ ਨੁਕਸਾਨ ਹੈ ਉਹ ਜ਼ਰੂਰ ਹੋਇਆ। ਉਹਨਾਂ ਦੱਸਿਆ ਕਿ ਇਹ ਹਮਲਾਵਰਾਂ ਨੂੰ ਜਾਣਦੇ ਨਹੀਂ ਹੈਗੇ, ਲੇਕਿਨ ਉਹ ਜਦੋਂ ਹੁਸ਼ਿਆਰਪੁਰ ਪੁਲਿਸ ਥਾਣੇ ਦੇ ਵਿੱਚ ਉਹਨਾਂ ਵੱਲੋਂ ਸ਼ਿਕਾਇਤ ਜਿਹੜੀ ਇਹਨਾਂ ਹਮਲਾਵਰਾਂ ਦੇ ਖਿਲਾਫ ਜ਼ਰੂਰ ਦੇ ਦਿੱਤੀ ਗਈ ਤੇ ਪੁਲਿਸ ਜਿਹੜੀ ਆ ਉਹ ਜਾਂਚ ਦੇ ਵਿੱਚ ਜੁਟ ਗਈ ਹੈ ਤੇ ਨਾਲ ਹੀ ਨਾਲ ਉਹਨੂੰ ਭਰੋਸਾ ਦਿੱਤਾ ਕਿ ਬੜੀ ਛੇਤੀ ਇਹ ਜਿਹੜੇ ਆਰੋਪੀ ਨੇ, ਜਿਹੜੇ ਮੁਲਜ਼ਮ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਸੋ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਇਹ ਹਮਲਾ ਉਹਨਾਂ ਦੀ ਗੱਡੀ ਦੇ ਪਿਛਲੇ ਸ਼ੀਸ਼ੇ ਦੇ ਉੱਪਰ ਕੀਤਾ ਗਿਆ। ਦੱਸ ਦਈਏ ਕਿ ਹੁਣ ਜਦੋਂ ਜਿਮਨੀ ਚੋਣ ਹੋਈਆਂ ਸੀ, ਤਿੰਨ ਜਿਮਨੀ ਚੋਣਾਂ ਹੋਈਆਂ ਸੀ, ਅ, ਜਲੰਧਰ ਸੀਟ, ਜਦੋਂ ਪੰਜਾਬ ਦੀ ਜਲੰਧਰ ਸੀਟ ਦੇ ਉੱਪਰ ਜਿਮਨੀ ਚੋਣ ਹੋਈ ਸੀ ਤਾਂ ਉਸ ਸਮੇਂ ਹਿਮਾਚਲ ਦੇ ਤਿੰਨ ਸੀਟਾਂ ਦੇ ਉੱਪਰ ਜਿਮਨੀ ਚੋਣ ਹੋਈ ਸੀ ਤੇ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦੇ ਨਾਲ ਸੰਬੰਧਿਤ ਜਿਹੜੀ ਕੁਟਲੈਹੜ ਦੀ ਸੀਟ ਹੈਗੀ, ਉਸ ਦੇ ਉੱਪਰ ਜਿਮਨੀ ਚੋਣ ਹੈ ਜਿਹੜੀ vivek sharma ਜੀ ਦੇ ਵੱਲੋਂ ਜਿੱਤੀ ਗਈ ਸੀ। ਕਾਂਗਰਸ ਦੇ ਇਹ ਐਮਐਲਏ ਨੇ, ਇਹਨਾਂ ਨੇ ਭਾਜਪਾ ਦੇ ਉਮੀਦਵਾਰ ਨੂੰ ਉੱਥੇ ਹਰਾਇਆ ਸੀ। ਸੋ ਹੁਣ ਕੰਮ ਦੇ ਸਿਲਸਿਲੇ ਦੇ ਵਿੱਚ ਜਦੋਂ ਹਿਮਾਚਲ ਤੋਂ ਇਹ ਪੰਜਾਬ ਆਏ ਸੀ ਅਤੇ ਬੁੱਧਵਾਰ ਸ਼ਾਮ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਜਦੋਂ ਉਹ ਵਾਪਸ ਜਲੰਧਰ ਤੋਂ ਵਾਇਆ ਹੁਸ਼ਿਆਰਪੁਰ ਹੋ ਕੇ ਹਿਮਾਚਲ ਦੇ ਵਿੱਚ ਐਂਟਰ ਕਰ ਰਹੇ ਸੀ, ਤਾਂ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਦੋ ਹਮਲਾਵਰਾਂ ਦੇ ਵੱਲੋਂ, ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ ਸੀ, ਉਹਨਾਂ ਵੱਲੋਂ ਪਹਿਲਾਂ ਐਮਐਲਏ ਦੀ ਗੱਡੀ ਦਾ ਪਿੱਛਾ ਕੀਤਾ ਗਿਆ ਤੇ ਬਾਅਦ ਦੇ ਵਿੱਚ ਗੱਡੀ ਦੇ ਨੇੜੇ ਪਹੁੰਚ ਕੇ ਗੱਡੀ ਦੇ ਪਿਛਲੇ ਸ਼ੀਸ਼ੇ ਦੇ ਉੱਪਰ ਜਿਹੜਾ ਹਮਲਾਵਰ ਕਰਕੇ ਸ਼ੀਸ਼ੇ ਤੋੜ ਦਿੱਤੇ। ਸੋ ਦੱਸ ਦਈਏ ਕਿ ਇਸ ਹਮਲੇ ਦੇ ਵਿੱਚ ਭਾਵੇਂ ਐਮਐਲਏ ਬਿਲਕੁਲ ਸੇਫ ਨੇ, ਬਿਲਕੁਲ ਸਹੀ ਸਲਾਮਤ ਨੇ, ਲੇਕਿਨ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਜਿਹੜੇ ਹਮਲਾਵਰ ਨੇ ਉਹਨਾਂ ਨੇ ਪਿੱਛਾ ਕੀਤਾ, ਪਰ ਉਹ ਹਮਲਾਵਰਾਂ ਨੂੰ ਜਾਣਦੇ ਨਹੀਂ, ਲੇਕਿਨ ਪੁਲਿਸ ਸ਼ਿਕਾਇਤ ਆ ਜਿਹੜੀ ਉਹਨਾਂ ਦੇ ਵੱਲੋਂ ਹੁਸ਼ਿਆਰਪੁਰ ਦੇ ਥਾਣਾ ਦੇ ਵਿੱਚ ਕਰ ਦਿੱਤੀ ਹੈ ਤੇ ਪੁਲਿਸ ਆ ਜਿਹੜੀ ਹੁਣ ਮਾਮਲਾ ਦਰਜ ਕਰਕੇ ਉਹਨਾਂ ਦੇ ਵੱਲੋਂ ਜਿਹੜੀ ਜਾਂਚ ਹੈ ਉਹ ਆਰੰਭ ਕਰ ਦਿੱਤੀ ਹੈ ਤੇ ਨਾਲ ਹੀ ਨਾਲ ਐਮ ਐਸ ਐਮਐਲਏ ਸਾਹਿਬ ਨੂੰ ਇਹ ਭਰੋਸਾ ਦਿੱਤਾ ਕਿ ਬੜੀ ਜਲਦੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਸੋ ਇਸ ਘਟਨਾ ਦੇ ਨਾਲ ਜਿਹੜੀ ਕਿ ਹਿਮਾਚਲ ਦੇ ਐਮਐਲਏ ਦੇ ਨਾਲ ਪੰਜਾਬ ਦੇ ਵਿੱਚ ਵਾਪਰੀ ਹੈ, ਇਸ ਦੇ ਉੱਪਰ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਦੇ ਮਾਮਲੇ ਦੇ ਉੱਪਰ ਪੰਜਾਬ ਹੈ ਜਿਹੜਾ, ਪੰਜਾਬ ਸਰਕਾਰ ਹੈ, ਉਹ ਬੁਰੀ ਤਰੀਕੇ ਨਾਲ ਘਿਰਦੀ ਹੋਈ ਨਜ਼ਰ ਆ ਰਹੀ ਹੈ। ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad Tv ਦੇ ਨਾਲ।